ਮੇਰੀ ਕੱਲੀ ਜਿੰਦੜੀ ਆ, ਲੋਕਾਂ ਵੈਰ ਕਮਾ ਲਿਆ, ਆ ਲੋਕਾਂ ਵੈਰ ਕਮਾ ਲਿਆ। ਕੋਈ ਨੀ ਦੁਨੀਆਦਾਰੀ ਤੇ, ਕੋਈ ਨੀ ਦੁਨੀਆਦਾਰੀ ਤੇ, ਕੱਲੀ ਜਿੰਦੜੀ ਰਹਿ ਗਈ ਆ। ਹੁਣ ਲੋਕਾਂ ਵੈਰ ਕਮਾ ਲਿਆ, ਮੇਰੀ ਕੱਲੀ ਜਿੰਦੜੀ ਆ। ਜੇ ਮਾਂ ਹੋਵੇ ਸਿਰ ਤੇ ਜੋ, ਡਰ ਨੀ ਦੁਨੀਆਦਾਰੀ ਦਾ। ਹੁਣ ਲੋਕਾਂ ਵੈਰ ਕਮਾ ਲਿਆ, ਮੇਰੀ ਕੱਲੀ ਜਿੰਦੜੀ ਨਾ। ਹੁਣ ਲੋਕਾਂ ਵੈਰ ਕਮਾ ਲਿਆ, ਮੇਰੀ ਕੱਲੀ ਜਿੰਦੜੀ ਨਾ। ਮੈਂ ਨਿਆਜ਼ਾਂ ਨਾਲੇ ਕਰਾਂ ਫਰਿਆਦਾਂ, ਨਿਤ ਵੰਡਾਂ ਮੈਂ ਨਿਆਜ਼ਾਂ ਨਾਲੇ ਕਰਾਂ ਫਰਿਆਦਾਂ। ਪੱਲਾ ਅੱਡ ਕੇ ਖੁਦਾ ਤੋਂ ਮੰਗਾਂ ਖੈਰ ਤੇਰੇ ਦਮ ਦੀ, ਤੇਰੇ ਬਿਨਾਂ ਰਾਂਝਣਾ ਵੇ ਮੈਂ ਕਿਸੇ ਕੰਮ ਦੀ। ਮੇਰੇ ਪਿੱਛੇ ਪਈਆਂ ਸੀ ਮੱਝੀਆਂ ਚਰਾਉਣੀਆਂ, ਵੰਝਲੀ ਤੇ ਚੂਰੀ ਦੀਆਂ ਬਣੀਆਂ ਕਹਾਣੀਆਂ। ਹੁਣ ਤੂੰ ਤੇ ਬਣ ਗਿਓ ਰਾਂਝਣਾ, ਤੂੰ ਤੇ ਬਣ ਗਿਆ ਰਾਂਝਣਾ, ਦਵਾ ਵੇ ਕਿਹੜੇ ਗਮ ਦੀ, ਤੇਰੇ ਬਿਨਾਂ ਰਾਂਝਣਾ ਵੇ ਮੈਂ ਨਾ ਵੇਖਣ ਨੂੰ। ਚੁੱਕ ਚਰਖਾ ਗਲੀ ਦੇ ਵਿੱਚੋਂ ਡਾਹਵਾਂ ਵੇ ਮਾਹੀਆ ਤੇਰੇ ਵੇਖਣ ਨੂੰ। ਚੁੱਕ ਚਰਖਾ ਗਲੀ ਦੇ ਵਿੱਚੋਂ ਡਾਹਵਾਂ ਵੇ ਮਾਹੀਆ ਤੇਰੇ ਵੇਖਣ ਨੂੰ। ਹੁਣ ਚਰਖੇ ਦੀ ਕੂੰ ਕਰਕੇ ਓਹਲੇ, ਹੁਣ ਚਰਖੇ ਦੀ ਕੂੰ ਕਰਕੇ ਓਹਲੇ, ਵੇ ਨਿੰਮਾ ਨਿੰਮਾ ਗੀਤ ਛੇੜ ਕੇ, ਵੇ ਨਿੰਮਾ ਨਿੰਮਾ ਗੀਤ ਛੇੜ ਕੇ, ਤੇਰੇ ਵੇਖਣ ਨੂੰ। ਚੁੱਕ ਚਰਖਾ ਗਲੀ ਦੇ ਵਿੱਚੋਂ ਡਾਹਵਾਂ ਵੇ ਮਾਹੀਆ ਤੇਰੇ ਵੇਖਣ ਨੂੰ। ਜਿੰਦੇ ਮੇਰੀਏ, ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੇਲ ਹੋਣਗੇ। ਨੈਣ ਕਮਲੇ ਹੋਏ ਨੇ ਰੋ ਰੋ ਕੇ, ਨੈਣ ਕਮਲੇ ਹੋਏ ਨੇ ਰੋ ਰੋ ਕੇ, ਪਤਾ ਨਹੀਂ ਕਦੋਂ ਮੇਲ ਹੋਣਗੇ। ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੇਲ ਹੋਣਗੇ।
ਆਪਣਾ ਨਾਮ ਦੱਸ ਦਿਓ ਯਾਰ।
ਵਿੱਕੀ ਸਾਂਸੀ ਹੈ ਜੀ।
ਅੱਛਾ ਵਿੱਕੀ, ਆਪਣੇ ਬਾਰੇ ਦੱਸੋ, ਕੀ ਕੰਮ ਕਰਦੇ ਹੋ ਔਰ ਕੀ ਇੱਕ ਖਾਸ ਟੈਲੈਂਟ ਆ ਤੁਹਾਡੇ ਕੋਲ?
ਜੀ, ਬੂਟ ਪਾਲਿਸ਼ ਦਾ ਕੰਮ ਕਰਦੇ ਹਾਂ।
ਤੇ ਨਾਲ ਗਾਉਣ ਦਾ ਵੀ ਸ਼ੌਂਕ ਹੈ?
ਹਾਂਜੀ, ਗਾਉਣ ਦਾ ਵੀ ਸ਼ੌਂਕ ਹੈ।
ਕਦੋਂ ਤੋਂ ਹੈ ਸ਼ੌਂਕ?
ਸ਼ੌਂਕ ਹੈਗਾ, ਬਚਪਨ ਤੋਂ ਹੀ ਹੈਗਾ ਸ਼ੌਂਕ, ਗਾਉਂਦੇ ਰਹਿੰਦੇ ਆ।
ਕਿਵੇਂ ਘਰ ਦੇ ਵਿੱਚ ਕੌਣ ਕੌਣ ਆ ਪਰਿਵਾਰ?
ਮੰਮੀ ਹੈਗੀ, ਛੋਟਾ ਭਰਾ ਵਾ, ਭੈਣਾਂ ਵਾ, ਘਰ ਦੇ ਆ ਸਭ ਹੈਗੇ।
ਕਿਹਦੇ ਕਿਹਦੇ ਗੀਤ ਗਾਉਂਦੇ ਹੋ ਜ਼ਿਆਦਾ, ਕਿਹਦੇ ਨਾਲ ਜੁੜੇ ਹੋਏ ਹੋ, ਮਤਲਬ ਇੱਕ ਮਨ ਦੇ ਵਿੱਚ ਕਿਹੜਾ ਫੇਵਰੇਟ ਆ ਸਿੰਗਰ?
ਕਮਲ ਖਾਨ ਨਾਲ। ਕਮਲ ਖਾਨ ਨਾਲ।
ਕਮਲ ਖਾਨ ਹੀ ਕਿਉਂ?
ਹਾਂਜੀ, ਬਾਕੀ ਵੀ ਸਿੰਗਰ ਹੈਗੇ, ਉਹ ਵੀ ਵਧੀਆ ਗਾਉਂਦੇ ਹੈਗੇ, ਤਾਂ ਕਰਕੇ ਸੁਣਦੇ ਰਹਿੰਦੇ ਉਹਨਾਂ ਨੂੰ ਵੀ, ਬਾਕੀ ਨੂੰ ਵੀ ਸੁਣਦੇ ਆ। ਹਾਂਜੀ।
ਕੋਈ ਖਾਸ ਸਿਖਲਾਈ ਲਈ ਹੈ?
ਨਹੀਂ, ਸਿਖਲਾਈ ਨਹੀਂ, ਆਪਣੇ ਆਪ ਹੀ ਏਦਾਂ ਹੀ।
ਕਮਲ ਖਾਨ ਦਾ ਕੋਈ ਗੀਤ ਹੀ ਸੁਣਾ ਦਿਓ ਫਿਰ।
ਹਾਂ।
ਭਾਈ ਕਿੱਥੇ ਅੰਦਰ ਵਾਲਾ।
ਤੂੰ ਸੱਚ ਦੱਸ ਦਿੰਦਾ, ਤੂੰ ਸੱਚ ਦੱਸ ਦਿੰਦਾ, ਹਾਏ ਵੇ ਤੇਰੀ ਲੱਗੀ ਕਿੱਥੇ ਹੋਰ ਸੀ। ਤੂੰ ਸੱਚ ਦੱਸ ਦਿੰਦਾ, ਹਾਏ ਵੇ ਤੇਰੀ ਲੱਗੀ ਕਿੱਥੇ ਹੋਰ ਸੀ। ਹੂੰ ਪਾਗਲਾਂ ਦੇ ਵਾਂਗੂ ਤੈਨੂੰ ਕੀਤਾ ਸੀ ਪਿਆਰ ਵੇ, ਹੂੰ ਪਾਗਲਾਂ ਦੇ ਵਾਂਗੂ ਤੈਨੂੰ ਕੀਤਾ ਸੀ ਪਿਆਰ ਵੇ। ਤੂੰ ਸੱਚ ਦੱਸ ਦਿੰਦਾ, ਹਾਏ ਵੇ ਤੇਰੀ ਲੱਗੀ ਕਿਤੇ ਹੋਰ ਸੀ।
ਅੱਛਾ, ਕਮਲ ਖਾਨ ਨਾਲ ਤੁਸੀਂ ਕਹਿੰਦੇ ਕਮਲ ਖਾਨ ਫੇਵਰੇਟ ਆ, ਮੁਲਾਕਾਤ ਵੀ ਹੋਈ ਹੈ, ਉਹਦੇ ਬਾਰੇ ਥੋੜਾ ਦੱਸ ਦਿਓ, ਕਮਲ ਖਾਨ ਨਾਲ ਕਿਵੇਂ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਇੱਥੇ ਹੋਈ ਸੀ, ਸਾਡੇ ਇੱਥੇ ਝੁੱਗੀਆਂ ਚ ਆਇਆ ਸੀਗਾ, ਵੀਰ ਪ੍ਰਧਾਨ ਨੇ ਸੱਦਿਆ ਸੀ ਉਹਨਾਂ ਨੂੰ, ਤੇ ਉਦੋਂ ਫਿਰ ਗੱਲਬਾਤ ਹੋਈ, ਉਹਨਾਂ ਨੂੰ ਗਾਣਾ ਸੁਣਾਇਆ ਸੀ, ਵੀਡੀਓ ਆਪ ਮੇਰੀ ਬਣਾ ਕੇ ਲੈ ਕੇ ਗਏ ਸੀ ਉਹ।
ਕੀ ਕੋਈ ਕਹਿ ਕੇ ਗਏ ਕਿ ਅੱਗੋਂ ਪ੍ਰੈਕਟਿਸ ਕਰਿਆ ਕਰੋ ਜਾਂ
ਹਾਂਜੀ, ਪ੍ਰੈਕਟਿਸ ਕਰਿਆ ਕਰੋ, ਤਿਆਰੀ ਕਰਿਆ ਕਰੋ, ਆਵਾਜ਼ ਵਧੀਆ ਤੇਰੀ, ਠੀਕ ਹੈ।
ਕਦੀ ਮੌਕਾ ਮਿਲਿਆ ਕਿਤੇ ਗਾਉਣ ਦਾ ਜਾਂ ਕਿਸੇ ਸਟੇਜ ਤੇ?
ਨਹੀਂ, ਮੌਕਾ ਨਹੀਂ ਮਿਲਿਆ, ਮੌਕਾ ਨਹੀਂ ਮਿਲਿਆ ਜੀ।
ਕਿੱਦਾਂ ਦਾ ਸੁਪਨਾ ਸੋਚਿਆ ਹੋਇਆ?
ਬੜਾ ਵੱਡਾ ਸੋਚਿਆ ਹੈਗਾ, ਪਰ ਦੇਖਦੇ ਆ ਪੂਰਾ ਹੋ ਗਿਆ ਇਹ।
ਕੀ ਕਮੀ ਹੈ ਪੂਰਾ ਹੋਣ 'ਚ, ਕੀ ਕਮੀ ਲੱਗਦੀ ਹੈ, ਕਿਉਂ ਹੈ?
ਪੂਰਾ ਕਮੀ ਹੋਣੀ ਚਾਹੀਦੀ ਵੀ ਸਪੋਰਟ ਦੀ ਲੋੜ ਹੈਗੀ ਜ਼ਿਆਦਾ, ਸਪੋਰਟ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਜੇ ਸਾਥ ਦੇਣਗੇ ਤੇ ਪਬਲਿਕ ਫਿਰ ਗਾਂਹ ਤੋਂ ਗਾਂਹ ਅੱਗੇ ਜਾ ਸਕਦੇ ਹੈਗੇ ਆਪਾਂ ਵੀ।
ਪੜ੍ਹੇ ਕਿੰਨਾ ਹੋ?
ਤਿੰਨ ਚਾਰ ਕਲਾਸਾਂ ਪੜ੍ਹਿਆ ਮੈਂ।
ਕਿਉਂ ਪੜ੍ਹਾਈ ਕਿਉਂ ਨਹੀਂ ਕੀਤੀ?
ਘਰ ਦੇ ਹਾਲਾਤ ਵੇਖ ਕੇ, ਮਜਬੂਰੀ ਕਰਕੇ, ਡੈਡੀ ਐਕਸਪਾਇਰ ਹੋ ਗਏ ਸੀ ਨਾ, ਤਾਂ ਕਰਕੇ।
ਛੋਟੀ ਉਮਰ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰਤਾ?
ਹਾਂਜੀ,
ਮਜਬੂਰੀਆਂ।
ਮਜਬੂਰੀ ਕਰਕੇ ਛੋਟੀ ਉਮਰ ਤੋਂ ਹੀ ਕੰਮ ਕਰਦੇ ਪਏ ਅਜੇ ਤੱਕ।
ਆਪਣੀ ਮਜਬੂਰੀ ਨੂੰ ਕਿਵੇਂ ਬਿਆਨ ਕਰਦੇ ਹੋ, ਇੱਕ ਗੀਤ ਦੇ ਵਿੱਚ ਕਿਵੇਂ ਬਿਆਨ ਕਰ ਸਕਦੇ ਹੋ?
ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ 'ਚ, ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ 'ਚ, ਫਿਰ ਹੰਝੂਆਂ ਦੇ ਨਾਲੋਂ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਨਾ।
ਹਰ ਰਿਸ਼ਤੇ ਨਾਲੋਂ ਟੁੱਟ ਗਏ, ਹਰ ਰਿਸ਼ਤੇ ਨਾਲੋਂ ਟੁੱਟ ਗਏ, ਦੁੱਖਾਂ ਸੰਗ ਜੁੜ ਗਏ। ਹੁਣ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ ਨੇ। ਹੁਣ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ ਨੇ।
ਵੀਰੂ ਸਾਂਸੀ ਜੀ।
ਵੀਰੂ ਜੀ, ਤੁਹਾਡੀ ਬਸਤੀ ਦੇ ਵਿੱਚ ਇੱਕ ਹੁਨਰ ਮੁੰਡੇ ਦੇ ਵਿੱਚ ਆ ਕੀ ਲੱਗਦਾ ਤੁਹਾਨੂੰ, ਕਿੰਨਾ ਕੁ ਤਾਂ ਜਾਣਾ ਚਾਹੀਦਾ ਮੁੰਡਾ?
ਜੀ, ਸਰ ਉਹਨੂੰ ਸਪੋਰਟ ਚਾਹੀਦੀ ਹੈ, ਲੋਕੀ ਸਪੋਰਟ ਕਰਨ। ਦੇਖੋ ਜਨਤਾ ਜਨਾਰਦਨ ਹੈ, ਕਿਸੇ ਨੂੰ ਵੀ ਚੱਕ ਸਕਦੀ ਹੈ ਤੇ ਲੋਕੀ ਸਪੋਰਟ ਕਰਨ ਤੇ ਵੀ ਕਿਤੇ ਨਾ ਕਿਤੇ ਜਾ ਸਕਦਾ ਹੈ। ਤੇ ਅਸੀਂ ਜਨਤਾ ਅੱਗੇ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਕਮੈਂਟ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਠੀਕ ਹੈ, ਇਹ ਵੀ ਬੱਚਾ ਨਿਕਲ ਕੇ ਆਪਣੀ ਜਿਹੜੀ ਆ ਝੁੱਗੀਆਂ ਦੀ ਜ਼ਿੰਦਗੀ ਨੂੰ ਖਤਮ ਕਰਕੇ ਕਿਤੇ ਵੱਡੇ ਮੁਕਾਮ ਤੇ ਜਾ ਸਕੇ।
ਕਿਉਂਕਿ ਉਹਦੀ ਆਵਾਜ਼ ਬਹੁਤ ਸੋਹਣੀ ਹੈ, ਪਰ ਕੰਮ ਉਹ ਬੂਟ ਪਾਲਿਸ਼ ਦਾ, ਚੱਪਲਾਂ ਗੰਢਣ ਦਾ ਕਰਦਾ, ਮਿਹਨਤ ਕਰਦਾ ਵਾ, ਪਰ ਉਹ ਮਿਹਨਤ ਦੇ ਵਿੱਚ ਇਹਦੇ ਕੋਲ ਗਾਂਹ ਨਹੀਂ ਵਧਿਆ ਜਾ ਸਕਦਾ।
ਸਰ ਦੇਖੋ, ਮਿਹਨਤ ਆਪਣੀ ਕਰਦੇ ਆ, ਜਿਹੜੀ ਆਪਣੇ ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ। ਠੀਕ ਹੈ, ਬਾਕੀ ਸਰ ਤੁਹਾਨੂੰ ਪਤਾ ਹੀ ਹੈ ਜਿਹੜਾ ਅੱਜ ਕੱਲ੍ਹ ਦਾ ਸਿਸਟਮ ਹੈ, ਕਿਉਂਕਿ ਹਰ ਇੱਕ ਬੰਦਾ ਜਿੰਨੇ ਕੁ ਲੋੜਵੰਦ ਜਿਹੜੇ ਲੋਕੀ ਹੈਗੇ, ਠੀਕ ਹੈ, ਹੁਣ ਇਹ ਕੰਮ ਨਹੀਂ ਕਰਨਗੇ ਤੇ ਖਾਣਗੇ ਕਿੱਥੋਂ? ਠੀਕ ਹੈ, ਕੋਈ ਸਪੋਰਟ ਕਰੇ ਤੇ ਫੇਰ ਹੀ ਗੱਲ ਬਣ ਸਕਦੀ ਹੈ ਨਾ ਸਰ। ਅਗਰ ਇਹਨਾਂ ਨੂੰ ਸਪੋਰਟ ਹੋਏਗਾ ਤੇ ਆਪਣੇ ਅੱਗੇ ਜ਼ਿਆਦਾ ਵਧੀਆ ਤਰੀਕੇ ਨਾਲ ਗਾਉਣਗੇ ਤੇ ਜ਼ਿਆਦਾ ਵਧੀਆ ਤਰੀਕੇ ਨਾਲ ਅੱਗੇ ਵਧਣਗੇ ਤੇ ਲੋਕੀ ਸਪੋਰਟ ਕਰਨਗੇ ਤਾਂ ਹੀ ਇਹ ਬਹੁਤ ਵਧੀਆ ਤਰੀਕੇ ਨਾਲ ਕਰੇਗਾ ਮੁੰਡਾ।